ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਸਾਈਕਲ ਮੈਰਾਥਨ ਦਾ ਆਪਣਾ ਤੀਸਰੇ ਪੜਾਅ ਤੇ ਆਪਣੀ ਸਾਈਕਲ ਮੈਰਾਥਨ ਪਹੁੰਚ ਚੁੱਕੀ ਹੈ ਸਾਈਕਲਿੰਗ, ਕਿਉਂਕਿ ਆਪਾਂ ਫਸਟ ਡੇ ਕਿਹੜੀ ਸਟਾਰਟ ਕਰੀ ਸੀ, ਉਹਦਾ ਨਾਮ ਸੀ ਸਾਈਕਲ ਮੈਰਾਥਨ। ਉਸ ਤੋਂ ਬਾਅਦ ਆਪਣੀ ਦੇ ਨਾਮ ਹੈਗੇ ਨੇ ਸਾਈਕਲਿੰਗ। ਹਰੇਕ ਹਫਤੇ, ਹਰੇਕ ਐਤਵਾਰ ਆਪਾਂ ਕਰਦੇ ਹਾਂ। ਤੀਸਰੇ ਪੜਾਅ ਤੇ ਹੁਣ ਆਪਾਂ ਪਹੁੰਚੇ ਹਾਂ। ਉਹਦੀ ਕਿਹੜੀ ਲੋਕੇਸ਼ਨ ਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਵੀ ਕਿੱਥੋਂ ਤੋਂ ਕਿੱਥੇ ਤੱਕ ਜਾਣਾ। ਉਹਦੀ ਟਾਈਮਿੰਗ ਹੈਗੀ ਆ ਛੇ ਵਜੇ ਤੋਂ ਨੌਂ ਵਜੇ ਦੀ ਤੇ ਲੋਕੇਸ਼ਨ ਹੈਗੀ ਆ ਮਹਿਲ ਕਲਾਂ, ਕਿਰਪਾਲ ਸਿੰਘ ਵਾਲਾ, ਕਲਾਲ ਮਾਜਰਾ, ਧਨੇਰ, ਚੱਕ ਦਾ ਪੁਲ ਤੇ ਮੂਮ, ਛੀਨੀਵਾਲ ਕਲਾਂ ਤੇ ਸਮਾਪਤੀ ਹੈਗੀ ਆ ਮਹਿਲ ਕਲਾਂ। ਸਹੀ ਨੌਂ ਵਜੇ ਤੁਹਾਨੂੰ ਸਾਰਿਆਂ ਨੂੰ ਫ੍ਰੀ ਕਰ ਦਿੱਤਾ ਜਾਊਗਾ। ਬਾਈ ਚਾਂਸ ਕੋਈ ਇੰਨਾ ਜ਼ਿਆਦਾ ਸਾਈਕਲ ਨਹੀਂ ਚਲਾ ਸਕਦਾ, ਟੋਟਲ ਕਿਲੋਮੀਟਰ ਪੱਚੀ ਛੱਬੀ ਕਿਲੋਮੀਟਰ ਬਣਦਾ ਹੈਗਾ। ਬਾਈ ਚਾਂਸ ਕੋਈ ਘੱਟ ਚਲਾ ਸਕਦਾ ਹੈਗਾ, ਉਹ ਤੁਸੀਂ ਘੱਟ ਚਲਾ ਕੇ ਆਹੀ ਗਰਾਊਂਡ ਦੇ ਵਿੱਚ ਨੌਂ ਵਜੇ ਪਹੁੰਚ ਸਕਦੇ ਹੋ, ਵਾਪਸ ਆ ਸਕਦੇ ਹੋ ਵਿੱਚੋਂ। ਤੇ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ, ਜਰੂਰ ਤੁਸੀਂ ਅੱਠ ਸਤੰਬਰ ਦੋ ਹਜ਼ਾਰ ਚੌਵੀ ਨੂੰ ਜਰੂਰ ਇਸ ਸਾਈਕਲਿੰਗ ਦਾ ਹਿੱਸਾ ਬਣੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।